ਮਾਰੂ ਮਹੱਲਾ ਪਹਿਲਾ ਸ਼ਬਦ ਮਰੈ ਤਾਂ ਮਾਰ ਮਰ ਭਾਗੂ ਕਿਸ ਪਹਿ ਜਾਉ ਜਿਸ ਕੈ ਡਰ ਪੈ ਭਾਗੀ ਐ ਅਮਰਤ ਤਾ ਕੋ ਨਾਉ ਮਾਰਹਿ ਰਖਹਿ ਏਕ ਤੂੰ ਬੀਜੋ ਨਾਹੀ ਥਾਉ ਬਾਬਾ ਮੈਂ ਕੁਚੀਲ ਕਾਚੋ ਮਤਹੀਨ ਨਾਮ ਬਿਨਾ ਕੋ ਕਛ ਨਹੀਂ ਗੁਰਪੂਰੈ ਪੂਰੀ ਮਤਕੀਨ ਰਹਾਉ ਅਵਗਣ ਸੁਭਰ ਗੁਣ ਨਹੀਂ ਬਿਨ ਗੁਣ ਕਿਉ ਘਰ ਜਾਉ ਸਹਿਜ ਸ਼ਬਦ ਸੁਖ ਉਪਜੈ ਬਿਨ ਭਾਗਾ ਤਨ ਨਾਹੀ ਜਿਨ ਕੈ ਨਾਮ ਨਾ ਮਨ ਵਸੈ ਸੇ ਬਾਦੇ ਦੁਖ ਸੁਹਾਹਿ ਜਿਨੀ ਨਾਮ ਵਸਾਰਿਆ ਸੇ ਕੀਤਿ ਆਏ ਸੰਸਾਰ ਅਗੈ ਪਾਛੈ ਸੁਖ ਨਹੀਂ ਗਾਡੇ ਲਾ ਦੇ ਸ਼ਾਰ ਵਿਛੜਿਆ ਮੇਲਾ ਨਹੀਂ ਦੁਖ ਕਣੋ ਜਮ ਦਵਾਰ ਅਗੈ ਕਿਆ ਜਾਣਾ ਨਾਹੀ ਮੈਂ ਭੂਲੇ ਤੂੰ ਸਮਝਾਏ ਭੂਲੇ ਮਾਰਗ ਜੋ ਦੱਸੇ ਤਿਸ ਕੈ ਲਾਗੋਂ ਪਾਈ ਗੁਰ ਬਿਨ ਦਾਤਾ ਕੋ ਨਹੀਂ ਕੀਮਤ ਕਹਿਣ ਨਾ ਜਾਏ ਸਾਜਨ ਦੇਖਾਂ ਤਾਂ ਗਲ ਮਿਲਾ ਸਾਚ ਪਠਾਇਉ ਲੇਖ ਮੁਖਤ ਮਾਨੈ ਤਨ ਖੜੀ ਗੁਰਮੁਖ ਅੱਖੀ ਦੇਖ ਤਦ ਭਾਵੈ ਤੂੰ ਮਨ ਵਸੈ ਨਦਰੀ ਕਰਮ ਵਸੀਖ ਭੂਖ ਪਿਆਸੋ ਜੇ ਭਵੈ ਕਿਆ ਤਿਸ ਮੰਗਉ ਦੇ ਬੀਜੋ ਸੁਝੈ ਕੋ ਨਹੀਂ ਮਨ ਤਨ ਪੂਰਨ ਦੇ ਜਿਨ ਕੀ ਆ ਤਿਨ ਦੇਖਿਆ ਆਪ ਵਡਾਈ ਦੇ ਨਗਰੀ ਨਾਇਕ ਨਵਤਨੋ ਬਾਲ ਕਲੀਲ ਅਨੂਪ ਨਾਰਨਾ ਪੁਰਖ ਨਾ ਪੰਖਣੂ ਸਾਚੋ ਚਤੁਰ ਸਰੂਪ ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ ਗੀਤ ਸਾਧ ਚਾਖੇ ਸੁਣੇ ਬਾਦ ਸਾਧ ਤਨ ਰੋਗ ਸੱਚ ਭਾਵੈ ਸਾਚਉ ਚਵੈ ਛੂਟੈ ਸੋਗ ਵਿਜੋਗ ਨਾਨਕ ਨਾਮ ਨਾ ਵਿਸਰੈ ਜੋ ਤਿਸ ਭਾਵੈ ਸੋ ਹੋਗ ਮਾਰੂ ਮਹੱਲਾ ਪਹਿਲਾ ਸਾਚੀ ਕਾਰਕਮਾਵਣੀ ਹੋਰ ਲਾਲਚ ਬਾਦ ਇਹੋ ਮਨ ਸਾਚੈ ਮੋਹਿਆ ਜਿਹਵਾ ਸੱਚ ਸਾਦ ਬਿਨ ਨਾਵੇ ਕੋ ਰਸ ਨਹੀਂ ਹੋਰ ਚੱਲਹਿ ਬੇਖਲਾਦ ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ ਜਿਉਂ ਫਰਮਾਵਹਿ ਤਿਉ ਚੱਲਾਂ ਸੱਚ ਲਾਲ ਪਿਆਰੀ ਰਹਾਉ ਆਨੰਦਿਨ ਲਾਲੇ ਚਾਕਰੀ ਗੋਲੇ ਸਿਰ ਮੀਰਾ ਗੁਰਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ ਗੁਰ ਪੂਰੇ ਸਾਬਾਸ ਹੈ ਕਾਟੈ ਮਨ ਪੀਰਾ ਲਾਲਾ ਗੋਲਾ ਧਣੀ ਕੋ ਕਿਆ ਕਹੋ ਵਡਿਆਈਐ ਪਾਣਾ ਬਖਸ਼ੇ ਪੂਰਾ ਧਣੀ ਸੱਚ ਕਾਰ ਕਮਾਈਐ ਵਿਛੜਿਆ ਕਉ ਮੇਲ ਲਐ ਗੁਰ ਕਉ ਬਲ ਜਾਈਐ ਲਾਲੇ ਗੋਲੇ ਮਤ ਖਰੀ ਗੁਰ ਕੀ ਮਤ ਨੀ ਕੀ ਸਾਚੀ ਸੁਰਤ ਸੁਹਾਵਣੀ ਮਨ ਮੁਖ ਮਤ ਫੀਕੀ ਮਨ ਤਨ ਤੇਰਾ ਤੂੰ ਪ੍ਰਭ ਸਾਚ ਧੀਰਕ ਤੁਰ ਕੀ ਸਾਚੈ ਬੈ ਸੁਨੇ ਉੱਠਣਾ ਸੱਚ ਭੋਜਨ ਭਾਖਿਆ ਚਿੱਤ ਸੱਚੈ ਵਿਤੋ ਸੱਚਾ ਸਾਚਾ ਰਸ ਚਾਖਿਆ ਸਾਚੈ ਘਰ ਸਾਚੈ ਰੱਖੀ ਗੁਰ ਬਚਨ ਸੁਭਾਖਿਆ ਮਨਮੁਖ ਕਉ ਆਲਸ ਘਣੋ ਫਾਥੇ ਓ ਜਾੜੀ ਫਾਥਾ ਚੁਗੈ ਨਿਤ ਚੋਗੜੀ ਲਗ ਬੰਧ ਵਿਗਾੜੀ ਗੁਰ ਪ੍ਰਸਾਦੀ ਮੁਕਤ ਹੋਏ ਸਾਚੇ ਨਿਜਤਾੜੀ ਅਨਹਤ ਲਾਲਾ ਬੇਦਿਆ ਪ੍ਰਭ ਹੇਤ ਪਿਆਰੀ ਬਿਨ ਸਾਚੇ ਜੀਉ ਜਲ ਬਲੋ ਝੂਟੇ ਵੇ ਕਾਰੀ ਬਾਦਕਾਰਾਂ ਸਭ ਛੋਡੀਆਂ ਸਾਚੀ ਤਰ ਤਾਰੀ ਜਿਨਨੀ ਨਾਮ ਵਸਾਰਿਆ ਤਿੰਨਾ ਠੌਰ ਨਾ ਠਾਉ ਲਾਲੈ ਲਾਲ ਚ ਤਿਆਗਿਆ ਪਾਇਆ ਹਰਨਾਉ ਤੂ ਬਖਸ਼ ਹੈ ਤਾਂ ਮੇਲ ਲੈ ਨਾਨਕ ਬਲ ਜਾਉ ਮਾਰੂ ਮਹੱਲਾ ਪਹਿਲਾ ਲਾਲੈ ਗਰਭ ਛੋਡਿਆ ਗੁਰ ਕੈ ਪੈ ਸਹਿਜ ਸੁਭਾਈ ਲਾਲਾ ਖਸਮੁ ਪਛਾਣਿਆ ਵਡì ਵਡਿਆਈ ਖਸਮ ਮਿਲਿਆ ਸੁਖ ਪਾਇਆ ਕੀਮਤ ਕਹਿਣ ਨਾ ਜਾਈ ਲਾਲਾ ਗੋਲਾ ਖਸਮ ਕਾ ਖਸਮੈ ਵਡਿਆਈ ਗੁਰ ਪ੍ਰਸਾਦੀ ਉੱਭਰੀ ਹਰ ਕੀ ਸਰਨਾਈ ਰਹਾਉ ਲਾਲੇ ਨੂੰ ਸਰਕਾਰ ਹੈ ਧੁਰ ਖਸਮੁ ਫਰਮਾਈ ਲਾਲੈ ਹੁਕਮੁ ਪਛਾਣਿਆ ਸਦਾ ਰਹੇ ਰਜਾਈ ਆਪੇ ਮੀਰਾ ਬਖਸ਼ ਲਏ ਵੱਡੀ ਵਡਿਆਈ ਆਪ ਸੱਚਾ ਸਭ ਸੱਚ ਹੈ ਗੁਰ ਸ਼ਬਦ 부ਝਾਈ ਤੇਰੀ ਸੇਵਾ ਸੁਹ ਕਰੇ ਜਿਸ ਨੂੰ ਲਹ ਤੂੰ ਲਾਈ ਬਿਨ ਸੇਵਾ ਕਿਨ ਨਾ ਪਾਇਆ ਦੂਜੈ ਪਰਮ ਖੁਆਈ ਸੋ ਕਿਉ ਮਨੋ ਵਿਸਾਰੀਐ ਨਿਤ ਦੇਵੈ ਚੜੈ ਸੁਆਇਆ ਜੀਉ ਪਿੰਡ ਸਭ ਤਿਸ ਦਾ ਸਾਹ ਤਿਨਹਿ ਵਿੱਚ ਪਾਇਆ ਜਾਂ ਕਿਰਪਾ ਕਰੇ ਤਾਂ ਸੇਵੀਐ ਸੇਵ ਸੱਚ ਸੁਮਾਇਆ ਲਾਲਾ ਸੋ ਜੀਵਤ ਮਰੇ ਮਰੇ ਵਿੱਚੋ ਆਪ ਗਵਾਈ ਵੰਦਨ ਤੂ ਤਹਿ ਮੁਕਤ ਹੋਏ ਤ੍ਰਿਸ਼ਨਾ ਅਗਨ 부ਝਾਈ ਸਭ ਮਹਿ ਨਾਮ ਨਿਧਾਨ ਹੈ ਗੁਰਮਖ ਕੋ ਪਾਏ ਲਾਲੇ ਵਿੱਚ ਗੁਣ ਕਿਛ ਨਹੀਂ ਲਾਲਾ ਅਵਗਣ ਯਾਰ ਤੁਦ ਜੀਵੜ ਦਾਤਾ ਕੋ ਨਹੀਂ ਤੂੰ ਬਖਸ਼ਣ ਹਾਰ ਤੇਰਾ ਹੁਕਮ ਲਾਲਾ ਮੰਨੇ ਇਹ ਕਰਨੀ ਸਾਰ ਗੁਰ ਸਾਗਰ ਅੰਮ੍ਰਿਤ ਸਾਰ ਜੋ ਇੱਛੇ ਸੋ ਫਲ ਪਾਏ ਨਾਮ ਪਦਾਰਥ ਅਮਰ ਹੈ ਹਿਰਦੈ ਮਨ ਵਸਾਏ ਗੁਰਸੇਵਾ ਸਦਾ ਸੁਖ ਹੈ ਜਿਸ ਨੂੰ ਹੁਕਮ ਮੰਨਾਈ সোਇਨਾ ਰੂਪਾ ਸਭ ਧਾਤ ਹੈ ਮਾਟੀ ਰਲ ਜਾਈ ਬਿਨ ਨਾਵੇਂ ਨਾਲ ਨਾ ਚੱਲਈ ਸਤਗੁਰੂ ਝੂਜ 부ਝਾਈ ਨਾਨਕ ਨਾਮ ਰਤੇ ਸੇ ਨਿਰਮਲੇ ਸਾਚਾ ਰਹੇ ਸਮਾਈ ਮਾਰੂ ਮਹੱਲਾ ਪਹਿਲਾ ਹੁਕਮੋ ਭਿਆ ਰਹਿਣਾ ਨਹੀਂ ਤੁਰ ਫਾਟੇ ਚੀਰੈ ਇਹੋ ਮਨ ਅਵਗਣ ਬਾਂਧਿਆ ਸਹੋ ਦੇ ਸਰੀਰੈ ਪੂਰੈ ਗੁਰਬਖਸ਼ਾਈਐ ਸਭ ਗੁਨਾਹ ਫਕੀਰੈ ਕਿਉ ਰਹੀਐ ਉਠ ਚੱਲਣਾ ਬੁਝ ਸ਼ਬਦ ਵਿਚਾਰਾ ਜਿਸ ਤੂੰ ਮੇਲਹਿ ਸੋ ਮਿਲੈ ਤੁਰ ਹੁਕਮ ਅਪਾਰਾ ਰਹਾਉ ਜਿਉ ਤੂੰ ਰਖਹਿ ਤਿਉ ਰਹਾ ਜੋ ਦੇਹ ਸੋ ਖਾਉ ਜਿਉ ਤੂੰ ਚਲਾਵਹਿ ਤਿਉ ਚੱਲਾਂ ਮੁਖੇ ਅੰਮ੍ਰਿਤ ਨਾਮ ਮੇਰੇ ਠਾਕੁਰ ਹੱਥ ਵਢਿਆਈਆ ਮੇਲੈ ਮਨ ਚਾਉ ਕੀਤਾ ਕਿਆ ਸਲਾਹੀਐ ਕਰ ਦੇਖੈ ਸੋਈ ਜਿਨ ਕੀ ਆ ਸੋ ਮਨ ਵਸੈ ਮੈਂ ਅਵਰਨਾ ਕੋਈ ਸੋ ਸਾਚਾ ਸਲਾਹੀਐ ਸਾਚੀ ਪਤ ਹੋਈ ਪੰਡਤ ਪੜ ਨਾ ਪਹੁੰਚੈ ਬਹਵਾਲ ਜੰਜਾਲਾ ਪਾਪ ਪੁੰਨ ਦੋਇ ਸੰਗਮੇ ਖੁਦਿਆ ਜਮ ਕਾਲਾ ਵੇ ਛੋੜਾ ਭਉ ਵਿਸਰੈ ਪੂਰਾ ਰਖਵਾਲਾ ਜਿਨ ਕੀ ਲੇਖੈ ਪਤ ਪਵੈ ਸੇ ਪੂਰੇ ਭਾਈ ਪੂਰੇ ਪੂਰੀ ਮਤ ਹੈ ਸੱਚੀ ਵਡਿਆਈ ਦੇਂਦੇ ਟੋਟ ਨਾ ਆਵੈ ਲਾ ਲਾ ਥਕ ਪਾਈ ਖਾਰ ਸਮੁੰਦਰ ਟੰਡੋਲੀ ਐ ਇਕ ਮਣੀਆਂ ਪਾਵੇ ਦੋਏ ਦਿਨ ਚਾਰ ਸੁਹਾਵਣਾ ਮਾਟੀ ਤਿਸ ਖਾਵੇ ਗੁਰ ਸਾਗਰ ਸਤਿ ਸੇਵੀ ਐ ਦੇਹ ਟੋਟ ਨਾ ਆਵੇ ਮੇਰੇ ਪ੍ਰਭ ਭਾਵਨ ਸੇ ਊਜਲੇ ਸਭ ਮੈਲ ਪਰੀਜੈ ਮੈਲਾ ਊਜਲਤਾ થી ਐ 파ਰਸ ਸੰਗ ਭੀਜੈ ਵੰਨੀ ਸਾਚੇ ਲਾਲ ਕੀ ਕਿਨ ਕੀਮਤ ਕੀਜੈ ਪੇਖੀ ਹਾਥ ਨਾ ਲੱਬੈ ਤੀਰਥ ਨਹੀਂ ਦਾਨੀ ਪੂਚੋਂ ਬੇਦ ਪੜੰਤਿਆ ਮੂਠੀ ਵਿਣਮਾਨੀ ਨਾਮਿਕ ਕੀਮਤ ਸੋ ਕਰੀ ਪੂਰਾ ਗੁਰ ਗਿਆਨੀ ਮਾਰੂ ਮਹੱਲਾ ਪਹਿਲਾ ਮਨ ਮੁਖ ਲਹਿਰ ਕਰ ਤਜਵ ਗੂਚੈ ਅਵਰਾ ਕੇ ਕਰ ਹੀਰੈ ਗ੍ਰਹਿ ਧਰਮ ਗੁਆਇ ਸਤਗੁਰ ਨਾ ਭੇਟੈ ਦੁਰਮਤਿ ਕੋ ਮਨ ਕੇਰੈ ਦਸੰਤਰ ਭਵੈ ਪਾਖ ਪੜ ਥਾਕਾ ਤ੍ਰਿਸ਼ਨਾ ਹੋਏ ਵਧੇਰੇ ਕਾਚੀ ਪਿੰਡੀ ਸ਼ਬਦ ਨਾ ਚੀਨੈ ਉਦਰ ਭਰੈ ਜੈਸੇ ਢੋਰੇ ਬਾਬਾ ਐਸੀ ਰਵਤ ਰਵੈ ਸੰਨਿਆਸੀ ਗੁਰ ਕੈ ਸ਼ਬਦ ਏਕ ਲਿਵ ਲਾਗੀ ਤੇਰਾ ਨਾਮ ਰਤੇ ਤ੍ਰਿਪਤਾਸਿ ਰਹਾਉ ਕੋਲੀ ਗੇਰੂ ਰੰਗ ਚੜਾਇਆ ਵਸਤਰ ਭੇਖ ਪੇਖਾਰੀ ਕਾਪੜ ਫਾਰ ਬਨਾਈ ਖਿੰθα ਝੋਲੀ ਮਾਇਆ ਤਾਰੀ ਘਰ ਘਰ ਮੰਗੈ ਜਗ ਪ੍ਰਭੂ ਦੇ ਮਨ ਅੰਧੈ ਪਤ ਹਾਰੀ ਭਰਮ ਭੁਲਾਣਾ ਸ਼ਬਦ ਨਾ ਚੀਨੈ ਜੂ ਐ ਬਾਜੀ ਹਾਰੀ ਅੰਤਰੀ ਅਗਨ ਨਾ ਗੁਰ ਬਿਨ ਬੂਜੈ ਬਾਹਰ ਪੂਰ ਤਾਪੈ ਗੁਰ ਸੇਵਾ ਬਿਨ ਭਗਤ ਨਾ ਹੋਵੀ ਕਿਉ ਕਰ ਚੀਨਸ ਆਪੈ ਨਿੰਦਾ ਕਰ ਕਰ ਨਰਕ ਨਿਵਾਸੀ ਅੰਤਰੀ ਆਤਮ ਝਾਪੈ ਅਠ ਸੱਠ ਤੀਰਥ ਭਰਮ ਵਗੂਚੈ ਕਿਉ ਮਲ ਢੋਪੈ ਪਾਪੈ ਛਾਣੀ ਖਾਕ ਬੇਪੂਤ ਚੜਾਈ ਮਾਇਆ ਕਾ ਮਗ ਜੋ ਹੈ ਅੰਤਰ ਬਾਹਰ ਏਕ ਨਾ ਜਾਣੈ ਸਾਚ ਕਹੇ ਤੇ ਸੋ ਹੈ ਪਾਠ ਪੜੈ ਮੁਖ ਝੂਠੋ ਬੋਲੈ ਨਿਗੁਰੇ ਕੀ ਮਤ ਉਹ ਹੈ ਨਾਮ ਨਾ ਜਪਈ ਕਿਉ ਸੁਖ ਪਾਵੇ ਬਿਨ ਨਾਮੈ ਕਿਉ ਸੋ ਹੈ ਮੂੰਡ ਮੰਡਾਏ ਜਟਾ ਸਿਖ ਬਾਂਦੀ ਮੋਣ ਰਹਿ ਅਭਮਾਨਾ ਮਨੁਆ ਡੋਲੈ ਦਹਿ ਦਿਸ ਧਾਵੈ ਬਿਨ ਰਤ ਆਤਮ ਗਿਆਨਾ ਅਮਰਤ ਛੋੜ ਮਹਾ ਬਿਖ ਪੀਵੈ ਮਾਇਆ ਕਾ ਦੇਵਾਨਾ ਕਿਰਤ ਨਾ ਮਿਟਈ ਹੁਕਮ ਨਾ ਬੂਜੈ ਪਸ਼ੂਆ ਮਾਹੀ ਸਮਾਨਾ ਹਾਥ ਕਮੰਡਲ ਕਾ ਪੜੀਆ ਮਨ ਤ੍ਰਿਸ਼ਨਾ ਉਪਜੀ ਭਾਰੀ ਇਸਤਰੀ ਤਜ ਕਰ ਕਾਮ ਵਿਆਪਿਆ ਚਿਤ ਲਾਇਆ ਪਰ ਨਾਰੀ ਸਿਖ ਕਰੇ ਕਰ ਸ਼ਬਦ ਨਾ ਚੀਨੈ ਲੰਪਟ ਹੈ ਬਾਜਾਰੀ ਅੰਤਰਿ ਬੇਖ ਬਾਹਰ ਨੇ ਪ੍ਰਾਂਤੀ ਤਾਂ ਜਮ ਕਰੇ ਖੁਆਰੀ ਸੋ ਸੰਿਆਸੀ ਜੋ ਸਤਗੁਰ ਸੇਵੈ ਵਿਚੋ ਆਪ ਗਵਾਈ ਸਾਧਨ ਭੋਜਨ ਕੀ ਆਸ ਨਾ ਕਰਈ ਅਚਿੰਤ ਮਿਲੈ ਸੋ ਪਾਏ ਪਕਾ ਨ ਬੋਲੇ ਖਿਮਾ ਧਨ ਸੰਗ ਰਹਿ ਤਾਮਸ ਨਾਮ ਜਿਲਾਏ ਧਨ ਗਿਰੀ ਸੰਿਆਸੀ ਜੋਗੀ ਜੇ ਹਰ ਚਰਨੀ ਚਿਤ ਲਾਏ ਆਸ ਨਰਾਸ ਰਹੇ ਸੰਿਆਸੀ ਏਕਸ ਸਿਓ ਲਿਵ ਲਾਏ ਹਰ ਰਸ ਪੀਵੇ ਤਾਂ ਸ਼ਾਂਤ ਆਵੇ ਨਿਜ ਘਰ ਤਾੜੀ ਲਾਏ ਮਨੁਆ ਨ ਡੋਲੇ ਗੁਰਮੁਖ ਬੂਜੇ ਆਵਤ ਵਰਜ ਰਹਾਏ ਗ੍ਰਹਿ ਸਰੀਰ ਗੁਰਮਤੀ ਖੋਜੇ ਨਾਮ ਪਦਾਰਥ ਪਾਏ ਬ੍ਰਹਮਾ ਵਿਸ਼ਨ ਮਹੇਸ਼ ਸ੍ਰੇਸ਼ਟ ਨਾਮ ਰਤੇ ਵਿਚਾਰੀ ਖਾਣੀ ਬਾਣੀ ਗगन ਪਤਾਲੀ ਜਨਤਾ ਜੋਤ ਤੁਮਾਰੀ ਸਭ ਸੁਖ ਮੁਕਤ ਨਾਮ ਧੁਨ ਬਾਣੀ ਸੱਚ ਨਾਮ ਉਰ ਧਾਰੀ ਨਾਮ ਬਿਨਾ ਨਹੀਂ ਛੂਟਸ ਨਾਨਕ ਸਾਚੀ ਤਰ ਤੂੰ ਤਾਰੀ ਮਾਰੂ ਮਹੱਲਾ ਪਹਿਲਾ ਮਾਤ ਪਿਤਾ ਸੰਜੋਗ ਉਪਾਈ ਰਕਤ ਬਿੰਦ ਮਿਲ ਪਿੰਡ ਕਰੇ ਅੰਤਰ ਗਰਭ ਫੁਰਦ ਲਿਵ ਲਾਗੀ ਸੋ ਪ੍ਰਭ ਸਾਰੇ ਦਾਤ ਕਰੇ ਸੰਸਾਰ ਪਵਜਲ ਕਿਉ ਤਰੈ ਗੁਰਮੁਖ ਨਾਮ ਨਿਰੰજન ਪਾਈਐ ਅਫਰਿਓ ਭਾਰ ਅਫਾਰ ਟਰੈ ਰਹਾਉ ਤੇ ਗੁਣ ਵਿਸਰ ਗਏ ਅਪਰਾਧੀ ਮੈਂ ਬੋਰਾ ਕਿਆ ਕਰੂੰ ਹਰੀ ਤੂੰ ਦਾਤਾ ਦਿਆਲ ਸਭੈ ਸਿਰ ਅਹਨ ਸਦਾਤ ਸੁਮਾਰ ਕਰੀ ਚਾਰ ਪਦਾਰਥ ਲੈ ਜਗ ਜਨਮਿਆ ਸਿਵ ਸ਼ਕਤੀ ਘਰਵਾਸ ਧਰੇ ਲਾਗੀ ਭੂਖ ਮਾਇਆ ਮਗ ਜੋ ਹੈ ਮੁਕਤ ਪਦਾਰਥ ਮੋਹਿ ਖਰੇ ਕਰਨ ਪਲਾਵ ਕਰੇ ਨਹੀਂ ਪਾਵੇ ਏਤੇ ਉਤ ਢੂੰਡਤ ਥਾਕ ਪਰੇ ਕਾਮ ਕ੍ਰੋਧ ਅਹੰਕਾਰ ਵਿਆਪੀ ਕੂੜਕ ਤੰਬ ਸਿਉ ਪ੍ਰੀਤ ਕਰੇ ਖਾਵੈ ਭੋਗੈ ਸੁਣ ਸੁਣ ਦੇਖੈ ਪਹਿਰ ਦਿਖਾਵੈ ਕਾਲ ਘਰੇ ਬਿਨ ਗੁਰ ਸ਼ਬਦ ਨਾ ਆਪ ਪਛਾਣੈ ਬਿਨ ਹਰ ਨਾਮ ਨਾ ਕਾਲ ਤਰੇ ਜੀਤਾ ਮੋਹ ਹਉ ਮੈਂ ਕਰ ਭੂਲੇ ਮੇਰੀ ਮੇਰੀ ਕਰਤੇ ਸ਼ੀਨ ਖਰੇ ਤਨ ਧਨ ਬਿਨ ਸੈ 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 ਸਾ ਫਿਰ ਪਛਤਾਵੇ ਮੁਖ ਧੂਰ ਪਰਿ ਵਿਰਧ ਪਿਆ ਜੋ ਬਨ ਤਨ ਖਿਸਿਆ ਕਫ ਕੰਠ ਬਰੂ ਦੋ ਨੈਣੋ ਹਨੀਰ ਧਰੇ ਚਰਨ ਰਹੇ ਕਰ ਕੰਪਣ ਲਾਗੇ ਸਾਕਤ RAM ਨਾ ਹਿਰਦੈ ਹਰੇ ਸੁਰਤ ਗਈ ਕਾਲੀ ਹੂੰ ਤੌਲੇ ਕਿਸੈ ਨਾ ਭਾਵੈ ਰਖਿਓ ਘਰੇ ਬਿਸਰਤ ਨਾਮ ਐਸੇ ਦੁਖ ਲਾਗੈ ਜਮ ਮਾਰ ਸਮਾਰੇ ਨਰਕ ਖਰੇ ਪੂਰਬ ਜਨਮ ਕੋ ਲੇਖ ਨਾ ਮਿਟਈ ਜਨਮ ਮਰੈ ਕਾ ਕਉ ਦੋਸ ਧਰੇ ਬਿਨ ਗੁਰ ਬਾਦ ਜੀਵਨ ਹੋਰ ਮਰਨਾ ਬਿਨ ਗੁਰ ਸ਼ਬਦੈ ਜਨਮ ਜਰੇ ਖੁਸ਼ੀ ਖੁਆਰ ਭਏ ਰਸ ਭੋਗਣ ਫੋਕਟ ਕਰਮ ਵਿਕਾਰ ਕਰੇ ਨਾਮ ਬਸਾਰ ਲੋਭ ਮੂਲ ਖੋਇਓ ਸਿਰ ਧਰਮ ਰਾਏ ਕਾ ਡੰਡ ਪਰੇ ਗੁਰਮਖ RAM ਨਾਮ ਗੁਣ ਗਾਵਹਿ ਜਾਂ ਕੋ ਹਰ ਪ੍ਰਭ ਨਦਰ ਕਰੇ ਤੇ ਨਿਰਮਲ ਪੁਰਖ ਅਪਰੰਪਰ ਪੂਰੇ ਤੇ ਜਗ ਮੈਂ ਗੁਰ ਗੋਵਿੰਦ ਹਰੇ ਹਰ ਸਿਮਰੋ ਹੋ ਗੁਰਬਚਨ ਸੁਮਾਰੋ ਸੰਗਤ ਹਰ ਜਨ ਭਾਉ ਕਰੇ ਹਰ ਜਨ ਗੁਰ ਪ੍ਰਧਾਨ ਦੁਆਰੇ ਨਾਨਕ ਤਿੰਨ ਜਨ ਕੀ ਰੇਣ ਹਰੇ ਇਕ ਓਅੰਕਾਰ ਸਤਗੁਰ ਪ੍ਰਸਾਦ ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ ਆਮੋ ਮੰਨਿਓ ਡੰਮਣੀ ਕਿੱਤੀ ਮਿੱਤਰ ਕਰਿਓ ਸਾ ਤਨ ਢੋਈ ਨ ਲਹੈ ਵਾਂਦੀ ਕਿਉ ਤੇਰੇਉ ਮੈਂਡਾ ਮਨ ਰੱਤਾ ਆਪਨੜੇ ਪਿਰ ਨਾਲ ਹਉ ਕੋਲ ਕਮਾਈ ਖੰਨੀਆਂ ਕੀਤੀ ਇਕ ਪੂਰੀ ਨਦਰ ਨਿਹਾਲ ਰਹਾਉ ਪੇਯੜਾ ਦੋਹਾਗਣੀ ਸਹੁਰੜਾ ਕਿਉ ਜਾਉ ਮੈਂ ਗਲ ਔਗਣ ਮੁਠੜੀ ਬੇਨ ਪੇਰ ਝੂਰ ਮਰਾਉ ਪੇਯੜਾ ਪਿਰ ਸੰਮਲਾ ਸਹੋੜੜੈ ਘਰਵਾਸ ਸੁਖ ਸੁਵੰਦ ਸੁਹਾਗਣੀ ਪਿਰ ਪਾਇਆ ਗੁਣਤਾਸ ਲੇਫ निहाली पाट ਕੀ ਕਾਪੜ ਅੰਗ ਬਣਾਏ ਫਿਰ ਮੁੱਤੀ ਦੋਹਾਗਣੀ ਤਿੰਨ ਦੁਖੀ ਰਹਿਣ ਵਿਹਾਈ ਕਿਤੀ ਚੱਖੋ ਸਾੜੜੇ ਕਿਤੀ ਵੇਸ ਕਰਿਓ ਫਿਰ ਬਿਨ ਜੋਬਨ ਬਾਦ ਗਇਅਮ ਵਾੰਡੀ ਝੂਰੇਂਦੀ ਝੂਰੇਉ ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ ਗਿਆਨੀ ਅੰਜਨ ਸੱਚ ਕਾ ਦੇਖੇ ਦੇਖਣਹਾਰ ਗੁਰਮੁਖ ਬੂਝੈ ਜਾਣੀਐ ਹਉ ਮੈਂ ਗਰਬ ਨਿਵਾਰ ਤਉ ਭਾਵਨ ਤਉ ਜੇਹੀਆ ਮੂਝਹੀਆਂ ਕੀਤੀਆਂ ਨਾਨਕ ਨਾਹ ਨਾ ਵਿਛੜੈ ਤਿੰਨ ਸੱਚੈ ਰਤੜੀਆਂ ਮਾਰੂ ਮਹਲ